ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਤੁਹਾਨੂੰ ਹਰ ਜੋ ਨਵੀਂ ਵੀਡੀਓ ਪੈਂਦੀ ਆ ਉਹ ਨਾਲ ਦੀ ਨਾਲ ਤੁਹਾਨੂੰ ਮਿਲਦੀ ਰਹੇ। ਤੇ ਨਾਲ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ ਵੀ ਜਦੋਂ ਵੀਡੀਓ ਅਪਲੋਡ ਹੋਵੇ ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਜੇ ਕਿਸੇ ਵੀਰ ਨੇ ਤਾਂ ਪਸ਼ੂ ਸੇਲ ਕਰਨਾ ਹੋਵੇ ਜਾਂ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਜੇ ਨਗ ਤੁਹਾਡੇ ਪਸੰਦ ਆਵੇ, ਤੁਸੀਂ ਬਾਈ ਨਾਲ ਗੱਲਬਾਤ ਖਰੀਦ ਲੈਣਾ ਵਾ। ਸੂਇਆ ਸਵਾਇਆ ਨਗ ਆ, ਦੋ ਟਾਈਮ ਚੋ ਕੇ ਲੈ ਲਓ। ਜੇ ਕਿਤੋਂ ਕੋਈ ਗੱਭਣ ਆ ਤਾਂ ਆਪਦਾ ਚੇਪਾ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਲੈ ਲਓ। ਅੱਜ ਦੀ ਬਾਈ ਦੇ ਇੱਕ ਸੂਈ ਸਵਾਈ ਵਹਿੜ ਆ ਗਈ, ਮਗਰ ਹੀ ਵੱਛੀ ਆ ਤੇ ਦੋ ਵੱਛੀਆਂ ਬਾਈ ਕੋਲੇ ਸੇਲ ਆ ਗਈ। ਸਾਰੀ ਜਾਣਕਾਰੀ ਵੀਰ ਤੋਂ ਲੈ ਲੈਂਦੇ ਆਗੇ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਹੈਗੇ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ।
ਨਾਂ ਛਿੰਦਾ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ।
ਤਿੰਨ ਜਾਨਵਰ ਵਿਕਾਊ ਅੱਜ?
ਹਾਂਜੀ, ਤਿੰਨ।
ਠੀਕ ਹੈ, ਵਹਿੜ ਸ਼ੁਰੂ ਕਰ ਲਾ ਬਾਈ, ਕਿਹੜਾ ਸੂਆ ਸੂਈ ਵੀ?
ਇਹ ਦੂਜਾ ਸੂਆ।
ਠੀਕ ਹੈ ਜੀ।
ਕੱਲ 12 ਵਜੇ ਸੂਈ ਹੈ।
ਠੀਕ ਹੈ ਜੀ।
ਵੱਛੀ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ ਜੀ। ਵੱਛੀ ਬਹੁਤ ਚੰਗੀ ਮਗਰ ਇਹਦੇ।
ਹਾਂਜੀ, ਹਾਂ
ਦੋਸਤੋ, ਇਹ ਸ਼ਹਿਰ ਥੋੜੇ ਕ੍ਰੋਸ ਚ ਪੈਂਦੀ ਹੈਗੀ।
ਹਾਂ।
ਜੇ ਲਾਲ ਡੱਬ ਹੁੰਦਾ ਸ਼ਹਿਰ ਹੋਣੀ ਸੀਗੀ, ਪਰ ਇਹ ਚ ਖਾਖੀ ਆ, ਫਿੱਕੇ ਜਿਹੇ ਡੱਬ ਆ ਗਏ। ਦੁੱਧ ਬੋਲਾ ਕਿੰਨਾ ਹੋਊ ਬਾਈ ਇਹਦੇ ਹੁਣ?
ਹੁਣ ਸੋਨੀ ਯਾਰ ਤੜਕੇ ਕੱਲ 12 ਵਜੇ ਸੂਈ ਆ, 3 ਕਿਲੋ ਬੋਲਾ ਕੱਢਿਆ।
ਠੀਕ ਹੈ, ਦੋ ਚਵਾਈਆਂ ਹੋ ਗਈਆਂ ਕੱਲ ਸ਼ਾਮ ਨੂੰ ਤੇ ਅੱਜ ਸਵੇਰੇ।
ਹਾਂ, ਦੋ ਚੋਏ, ਹੁਣ ਤੀਜੀ ਹੋ ਜਾਣੀ ਆ।
ਠੀਕ ਹੈ ਜੀ।
ਹਾਂ, ਦੇ ਦੂਗੀ 14-15 ਕਿਲੋ ਦੁੱਧ ਮੰਨ ਕੇ ਲੈ।
ਠੀਕ ਹੈ ਬਾਈ, ਕੱਢ ਲਈ ਮਾੜੀ ਜੀ ਬਾਹਰ ਨੂੰ।
ਹਾਂਜੀ।
ਲਓ ਬਈ ਦੋਸਤੋ, ਸਿੰਗ ਨਿੱਕੇ ਨਿੱਕੇ ਆਹ ਫੋਟਾਂ ਜੀਆਂ ਤੁਸੀਂ ਦੇਖ ਸਕਦੇ ਹੋ।
ਉਹ ਤਾਂ ਯਾਰ ਜਗਾਏ ਨਹੀਂ ਸੌ ਬੰਦਿਆਂ ਨੇ।
ਹਾਂ, 4-4 ਇੰਚੀ ਹੋਣਗੀਆਂ ਇਹ, ਕਿਉਂਕਿ ਜਿਹੜੀ ਚੀਜ਼ ਦਿਸਦੀ ਆ ਉਹਨੂੰ ਦੱਸ ਦਈਦੀ ਹੈਗੀ। ਫਿਟਿੰਗ ਵਾਲਾ ਹਵਾਨਾ ਵਾ, ਕੱਦ ਦਰਮਿਆਨਾ ਵਾ, ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਮੁੱਠੀ ਵਾਲਾ ਗੁਲਾਬੀ ਥਣ ਲੱਗਿਆ ਹੋਇਆ ਵਾ। ਮਗਰ ਵੀ ਇਹਦੇ ਵੱਛੀ ਬਹੁਤ ਪਿਆਰੀ ਹੈਗੀ। ਕੱਲ ਦੀ ਸੂਈ ਆ 12 ਵਜੇ ਦੀ। ਬਾਈ ਕਹਿੰਦਾ ਵੀ ਦੋ ਚਵਾਈਆਂ ਹੋਈਆਂ ਦੋ। ਕਿੰਨਾ ਬੋਲਾ ਹੋਵੇ ਦੋਵਾਂ ਚਵਾਈਆਂ ਦਾ?
6 ਕਿਲੋ ਬੋਲਾ ਹੋਊਗਾ ਹੁਣ।
ਠੀਕ ਆ। ਲਓ ਦੋਸਤੋ, ਬੋਲਾ ਹੋਊਗਾ 6 ਕਿਲੋ ਦੋਵਾਂ ਚਵਾਈਆਂ।
ਹਾਂ, ਐ ਚੜ ਗਿਆ ਆਪਾਂ। ਸੀਲ ਠੰਡੀ, ਜਿਵੇਂ ਮਰਜ਼ੀ ਰਹੇ ਬਾਈ, ਜਿਵੇਂ ਮਰਜ਼ੀ ਬੈਠਾ ਰਹੇ।
ਸੀਲ ਠੰਡੀ ਆ ਜਮਾ, ਦੂਜਾ ਸੂਆ ਸੂਈ ਆ। ਦੁੱਧ ਪਾ ਦੂ ਬਾਈ ਕਹਿੰਦਾ 14-15 ਕਿਲੋ, ਬਾਕੀ ਤੁਸੀਂ ਸਮਝ ਲੈਣੀ ਆ ਅਸੀਂ ਦੁੱਧ ਤੋਂ।
ਮਾਰਦੀ ਮੂਰਦੀ ਉਹਦਾ ਜਗਾਏ ਨਹੀਂ ਯਾਰ ਬੰਦੇ, ਤਿੰਨ ਉਂਗਲਾਂ ਹੀ ਆ ਸਮਝ ਲਾ ਲਾ।
ਠੀਕ ਹੈ ਜੀ। ਆ ਦੋਸਤ,
ਇਹ ਤਾਂ ਮੈਂ ਵੱਢਣ ਲੱਗਾ ਸੀ, ਮੈਂ ਕਿਹਾ ਰਹਿਣ ਦੇ ਯਾਰ, ਆਪਾਂ ਕਾਹਨੂੰ ਵੱਢਣੇ ਆ ਯਾਰ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਤਿੰਨ ਉਂਗਲਾਂ ਹੀ ਠੀਕ ਹੈ, ਮੈਂ ਵੱਢਣ ਲੱਗਾ, ਵੱਢੇ ਨਹੀਂ, ਪਰ ਮੈਂ ਸੋਹਣਾ ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਵਾਲਾ, ਜਿਹੜਾ ਟਿਮਕਣਾ ਥਣ ਦੇ ਉੱਪਰ ਉਹ ਜਮਾ।
ਹਾਂ, ਉਹ ਨਹੀਂ, ਉਹ ਤਾਂ ਊਂ ਪਹਿਲਾਂ ਜਮਾਂਦਰੂ ਹੀ ਆ।
ਠੀਕ ਹੈ ਬਾਈ।
ਹਾਂ, ਉਹਦਾ ਨਹੀਂ ਚੱਕਰ।
ਲੋ ਦੋਸਤੋ, ਜਿਹੜੀ ਚੀਜ਼ ਦਿਸਦੀ ਉਹ ਮੇਰਾ ਦਿਖਾਉਣ ਦਾ ਹੱਕ ਬਣਦਾ ਵਾ।
ਹਾਂ ਹਾਂ, ਨਹੀਂ ਨਹੀਂ, ਉਹ ਚੱਕਰ ਨਹੀਂ ਕੋਈ।
ਬਾਕੀ ਚੀਜ਼ ਕਈ ਵਾਰ ਵੀਰ ਦੂਰੋਂ ਚੱਲ ਪੈਂਦਾ, ਮੁੜ ਕੇ ਕੋਲ ਆ ਕੇ ਕਹਿੰਦਾ ਵੀ ਆਹ ਤੇ ਉਹ ਗੱਲਬਾਤ ਆ ਗਈ। ਸੋਹਣੇ ਥਣ ਆ, ਚਾਰ ਹੀ ਥਣ ਆ ਗਏ, ਜਮਾ ਕਬੂਤਰ ਵਰਗੀ ਵਹਿੜ ਆ ਗਈ। ਇਕੱਲੇ ਕੋਈ ਕੋਈ ਡੱਬ ਆ ਬਲੈਕ ਕਲਰ ਦਾ, ਨਹੀਂ ਸਾਰੀ ਚਿੱਟੀ ਆ, ਵਾਈਟ ਹੀ ਹੈਗੀ।
ਸੀਲ ਠੰਡੀ, ਜਿਵੇਂ ਮਰਜ਼ੀ ਬਿਆ, ਨਿਆਣਾ ਨਹੀਂ ਪਾਉਣਾਗਾ ਸੋਨੀ, ਨਿਆਣਾ ਨਹੀਂ ਪਾਉਣਾ, ਹੀ ਚੋਣੀ ਆ, ਨਿਆਣਾ ਨਹੀਂ ਪਾਉਣਾਗਾ।
ਠੀਕ ਹੈ ਜੀ। ਠੀਕ ਹੈ ਬਾਈ। ਦੋਸਤੋ, ਨਿਆਣਾ ਨਹੀਂ ਪਾਉਣਾ, ਬਾਈ ਕਹਿੰਦਾ ਆਈਂ ਚਵਾ ਕੇ ਦੇਣੀ ਆ ਆਪਾਂ।
ਹਾਂ,
ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਨੰਬਰ ਉਹ ਰੇਟ ਦੱਸ ਦੀ ਬਾਈ।
ਰੇਟ ਜਾਂ ਫੋਨ ਤੇ ਕਰਾਂਗੇ ਆਪਾਂ ਯਾਰ, ਵੇਚਣ ਵਾਲੇ ਆਉਂਦੇ ਮੁੜ ਕੇ ਭਰਾਵਾ ਗਾਂਹ ਅਗਲੇ ਗਾਂਹ ਕੀ ਪਤਾ ਕਿੰਨੇ ਦੀ ਵੇਚਣੀ ਹੁੰਦੀ ਅਗਲੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਤਾਂ ਵੱਛੀਆਂ ਵਾਲਾ ਭਾਈ ਦੇਣਾ।
ਠੀਕ ਆ ਜੀ।
ਹਾਂ।
ਲਓ ਜੀ ਦੋਸਤੋ, ਬਾਈ ਕਹਿੰਦਾ ਵੇਚਣਾ ਮੈਂ ਤਾਂ ਵੱਧ ਲੈ ਜਾਂਦੇ, ਉਦੋਂ ਹੀ ਵੈੜ ਵੇਚਣ ਵਾਲੀ ਲੈ ਕੇ ਬਾਈ ਤੋਂ ਗਾਂ ਫਿਰ ਰੇਟ ਮਾੜਾ ਜਿਹਾ ਪਰਦਾ ਵਾਲੇ ਦਾ ਖੋਲ੍ਹ ਜਾਂ 100 ਵਾਲੇ ਦੇ ਪਰਦੇ ਨਾਲ ਵੇਚਣੀ ਹੁੰਦੀ ਆ, ਕਿਉਂਕਿ ਵੀਡੀਓ।
ਆਪਣਾ ਸ਼ੌਂਕ ਨੇ ਪਾਉਣੇ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ, ਆਪਾਂ ਸ਼ੌਂਕ ਨੇ ਪਾਈ ਦੀਆਂ, ਆਪਣਾ ਆਨਲਾਈਨ ਹੀ ਚੱਲਦਾ ਕੰਮ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਦੋਸਤੋ, ਜਿਹਦੇ ਪਸੰਦ ਦੀ ਬਾਈ ਨਾਲ ਗੱਲ ਪਾ ਕੇ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ ਵੀਡੀਓ 'ਚ, ਤੁਸੀਂ ਬਾਈ ਤੋਂ ਨੰਬਰ ਲੈ ਕੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਮਗਰ ਹੀ ਵੱਛੀ ਆ ਗਈ, ਦੂਜਾ ਸੂਆ ਸੂਈ ਆ, 6 ਕਿਲੋ ਬੋਲਾ ਵਾ, ਦੋ ਚਵਾਈਆਂ ਹੋਈਆਂ, ਤੀਜੀ ਹਜੇ ਹੋਣੀ ਆ ਗਈ। ਆ ਦੋ ਵੱਛੀਆਂ ਹੈ, ਖੀਰੀਆਂ ਹੀ ਹੋਣਗੀਆਂ ਤਾਂ ਹਜੇ।
ਹਾਂ, ਵੱਛੀਆਂ ਦੋਨੇ ਖੀਰੀਆਂ ਆ ਹੈਗੀ ਆ 5.5 ਮਹੀਨਿਆਂ ਦੀ, ਉਹ 4 ਮਹੀਨਿਆਂ ਦੀ।
ਠੀਕ ਆ ਬਾਈ। ਠੀਕ ਆ, ਔਰ ਇੱਕ ਵਾਰ ਦੱਸ ਦੀ।
ਇਹਨੂੰ ਤੋਰ ਹੀ ਦਿੰਨੇ ਬੱਚੀ ਨੂੰ।
ਠੀਕ ਆ। ਥਣ ਚਾਰ ਹੀ ਆ ਕਿ ਫੋਰ ਛਾਂਗ ਵੇਖ?
ਮੈਂ ਕਹਿਣਾ ਫੋੜ ਛਾਂ ਕੋਈ ਆਪਾਂ ਕਿਰਾਇਆ ਦੇਵਾਂਗੇ ਯਾਰ, ਬੱਚੀ ਦੇ ਵੇਖ ਦੂੰ।
ਠੀਕ ਆ। ਕਿੰਨੇ ਮਹੀਨਿਆਂ ਦੀ ਬਾਈ ਇਹ?
ਇਹ 5.5 ਮਹੀਨੇ ਦੀ ਹੈ।
ਠੀਕ ਆ ਜੀ, ਤੋਰ ਲਈ।
ਹਾਂ,
ਦੋਸਤੋ, ਨਿੱਗਰ ਨੁੱਗਰ ਬਹੁਤ, 5.5 ਮਹੀਨੇ ਬਾਈ ਦਾ ਉਮਰ ਵੇਖੋ ਜਾਂਦੀ।
ਫਾਰਮ ਚੋਂ ਲੈਣਾ ਇਹ,
ਫਾਰਮ ਚ ਲਈਆਂ ਬਾਈ ਕਹਿੰਦਾ, ਫੋੜ ਛਾਂਕ ਹੋਈ ਤਾਂ ਬਾਈ ਕਹਿੰਦਾ ਮੈਂ ਕਿਰਾਇਆ ਵੀ ਦੇਵਾਂਗੇ ਅਗਲੇ ਦਾ ਆਏ ਦਾ। ਸੋਹਣੀ ਵੱਛੀ ਆ ਗਈ, ਪੈਂਟ ਪੁੰਟ ਵੱਛੀ ਦਾ ਬਹੁਤ ਚੰਗਾ ਵਾ, ਬੋਦੀ ਵਾਲੀ ਆ, ਨਿੱਕਾ ਕੰਨ ਹੈਗਾ, ਨਿੱਕਾ ਨਿੱਕਾ ਕੰਨ ਹੈਗਾ। ਮੁੱਲ ਫਿਰ ਇਹਨਾਂ ਦਾ?
ਫੋਨ ਤੇ ਹੋਊ ਸਾਰਾ ਕੁਝ।
ਠੀਕ ਹੈ ਜੀ।
ਹਾਂ,
ਦੋਸਤੋ, ਵੱਛੀਆਂ ਦਾ ਮੁੱਲ ਵੀ ਫੋਨ ਤੇ ਹੋ ਜਾਊਗਾ।
ਥਾਣ ਵਿਖਾ ਦੇ ਸੋਹਣੀ ਆਇਆ, ਉਹੋ ਜਿਹੀ ਨਹੀਂ ਗੱਲ ਕੋਈ, ਫੋਨ ਜਾਂਗ ਵੀ ਹੋਵੇ ਲੈ।
ਹਾਂ, ਥਣ ਵੇਖ ਲਓ ਤੁਸੀਂ, ਆਹ ਦੇਖ ਲਓ, ਫੋੜ ਛਾਂਕ ਜਮਾਂ ਨਹੀਂ, ਗੁਲਾਬੀ ਥਣ ਜਮਾਂ ਸੋਹਣੇ।
ਹਾਂ
ਚੱਲ ਬਸ ਛੱਡ ਦੇ। ਫਰੇਟ ਦਾ ਵੀ ਫੋਨ ਤੇ 5.5 ਮਹੀਨੇ ਉਮਰ ਆ, ਤੇ ਛੋਟੀ ਦਾ 3 ਨੰਬਰ ਤੇ।
ਇਹਦਾ ਵੀ ਫੋਨ ਤੇ ਕਰ ਦਾਂਗੇ।
ਠੀਕ ਆ।
ਇਹਦਾ ਥਣ ਵੇਖ ਲੈ, ਝੋਲੀ ਵੇਖ।
ਲੈ ਆ ਸੋਹਣੇ ਥਾਣਾ ਦੋਸਤੋ, ਝੋਲੀ ਵੇਖ ਲਓ ਤੁਸੀਂ, ਨਿੱਕੇ ਨਿੱਕੇ ਥਣ ਆ, ਬੜਾ ਪ੍ਰਿੰਟ ਸੋਹਣਾ ਵੱਛੀ ਦਾ, ਡੱਬੀ ਵੈੜ, ਜਾਤ ਵਾਲੀ ਵੈੜ, ਬਹੁਤ ਚੰਗੀ ਤਿਆਰ ਹੋ ਕੇ।
ਹਾਂ,
ਜੇ ਚੰਗੀ ਸੇਵਾ ਸੰਭਾਲ ਗੌਰ ਕਰ ਲਓ ਤਾਂ ਖੀਰੀਆਂ ਸੂ ਪੈਂਦੀਆਂ ਇਹ। ਤੇ ਜੇ ਮੰਨ ਲਾ ਵੀ ਤੁਸੀਂ ਤੂੜੀ ਤੇ ਬੰਨੀ ਰੱਖਣਾਗੇ ਤੇ ਫਿਰ ਇਹ ਚਾਰ ਚਾਰ ਸਾਲ ਸੂਣੀਆਂ ਵੀ ਨਹੀਂ, ਫਿਰ ਤੁਸੀਂ ਪੱਠੇ ਪਾਈ ਜਾਣੇ ਤੇ ਇਹਨਾਂ ਨੇ ਪੱਠੇ ਖਾਈ ਜਾਣੇ ਆਗੇ। ਬਾਕੀ ਸੇਵਾ ਸੰਭਾਲ ਗੌਰ ਤੇ ਡਿਪੈਂਡ ਕਰਦਾ ਵਾ। ਅੱਜ ਦੀ ਵੀਡੀਓ 'ਚ ਬਾਈ ਦੇ ਤਿੰਨਾਂ ਤਿੰਨਾਂ ਦੀ ਪ੍ਰੋਪਰ ਜਗ੍ਹਾ ਤੁਹਾਨੂੰ ਲੈਤੀ ਹੈਗੀ, ਜਿਹੜਾ ਨਾ ਤੁਹਾਡੇ ਪਸੰਦ ਆਏ ਤੇ ਬਾਈ ਨਾਲ ਗੱਲ ਪਾ ਕੇ ਖਰੀਦ ਸਕਦੇ ਹੋ ਜੀ। ਇੱਧਰ ਇੱਕ ਤਾਜੀ ਸੂਈ ਦੂਜਾ ਸੂਆ ਵੱਛੀ ਇਹਦੇ ਮਗਰ ਵੀ ਆ। ਗਾਣ ਵਾਲਾ ਜੇ ਲੈਣਾ ਵੱਛਾ ਤਾਂ ਲੈਣਾ ਤੁਹਾਨੂੰ ਉਹ ਵੀ ਪੈਣਾ ਸੀ, ਤੁਹਾਨੂੰ ਵੀ ਪੈਣਾ ਪੈਣਾ ਮਹੀਨਾ ਖੰਡ। ਚਲੋ ਵੱਛੀ ਆ ਕਿ ਮਗਰ ਤਿਆਰ ਹੋ ਜਾਊਗੀ।
ਇੱਕ ਆਇਆ ਸੋਨੀ ਬਾਈ ਯਾਰ, ਨਿਆਣਾ ਨਹੀਂ ਪਾਉਣ ਦਿੰਦੀ ਅੱਜ, ਜਿਵੇਂ ਮਰਜ਼ੀ ਬੁੜੀਆਂ ਚੋਈ ਜਾਣ ਭਾਵੇਂ ਜਵਾਕ ਚੋਈ ਜਾਣ, ਨਵਾਂ ਹੀ ਨਹੀਂ ਯਾਰ, ਜੇ ਮਰਜ਼ੀ ਚੋਲਾ ਯਾਰ ਇਹਨੂੰ।
ਹਾਂ, ਠੀਕ ਆ, ਨਿਆਣਾ ਨਹੀਂ ਪਾਉਂਦੀ। ਠੀਕ ਆ ਜੀ। ਠੀਕ ਆ, ਉਹ ਪਾਉਂਦੇ ਕੋਈ ਨਹੀਂ ਬਾਈ।
ਨਹੀਂ ਪਵਾ ਤਾਂ ਸਕਦੀ, ਆਪਾਂ ਪਾਇਆ ਹੀ ਨਹੀਂਗਾ। ਉਹ ਤਾਂ ਕਹਿੰਦੇ ਪੌਲ ਅਗਲੇ ਜਿਹਤੋਂ ਲੈ ਕੇ ਆਏ ਆ, ਪਰ ਹੈ ਨਹੀਂ, ਠੰਡੀ ਬਰਫ ਵਰਗੀ ਯਾਰ।
ਠੀਕ ਹੈ। ਠੀਕ ਹੈ ਜੀ।
ਲੈ ਆਪਾਂ ਉਹ ਜਿਹਾ ਥੋੜ੍ਹਾ ਕੰਮ ਕਰਨਾ ਯਾਰ।
ਠੀਕ ਆ। ਲੋ ਦੋਸਤੋ, ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਲੋ, ਤੁਹਾਡੀ ਮਰਜ਼ੀ ਹੈਗੀ, ਪਰ ਬਈ ਪੈਰ ਨਹੀਂ ਪੜਦੇ, ਨਿਆਣਾ ਪਾ ਕੇ ਐਵੇਂ ਰੱਸਾ ਖਿੱਚੀ ਫਿਰਨਾ ਨਾਲ ਆਪਾਂ।
ਹਾਂ ਹਾਂ, ਜੇ ਲੱਤ ਵੀ ਚੱਕ ਜੇ ਆਪਾਂ ਜ਼ਿੰਮੇਦਾਰ ਆ ਯਾਰ, ਹੋਰ ਦੱਸ।
ਠੀਕ ਆ। ਲਓ ਜੀ ਦੋਸਤੋ, ਬਾਈ ਲੱਤ ਵੀ ਚੱਕ ਜਾ, ਆਪਾਂ ਜ਼ਿੰਮੇਵਾਰ ਆ। ਮੁੱਲ ਫੋਨ ਤੇ ਤਾਂ ਨਾ ਨਗਾਂ ਦਾ, ਜਿਹਦੇ ਜਿਹਦੇ ਨਾਲ ਪਸੰਦ ਆਈ ਬਾਈ ਨਾਲ ਗੱਲਬਾਤ ਕਰ ਲੈਣੀ ਆ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।